ਨਹੀਂ, ਟੀਕੇ ਦਾ ਨਹੀਂ ਬਾਈ ਪਤਾ, ਊਂ ਇਹਦੀ ਮਾਂ ਥੱਲੇ ਸੀਗਾ 20 21 ਲੀਟਰ।
ਕਰ ਲੋ, ਜਮਾ ਘਰੇਲੂ ਕਿਸਾਨ ਵੀਰ ਕੋਲੇ ਮੱਝ ਆ ਮਿੱਤਰੋ, ਬਾਹਲੇ ਵੱਡੇ ਕੱਦ ਕਾਠ ਵਾਲੀ ਮੱਝ। ਚੂਈ ਦੀ ਜਮਾ ਓਕੇ ਆ।
ਹਾਂ, ਪੋਲੀ ਹੈ ਬਈ ਜਮਾ ਭੂਗਰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੇਵਲ ਕੋਲੇ ਪਹੁੰਚੇ ਹੋਏ ਆਂਗੇ। ਬਾਈ ਕੇਵਲ ਕੋਲੇ ਨਾ ਮਿੱਤਰੋ ਆਪਦੇ ਘਰ ਦੀ ਇੱਕ ਨਾ ਮੱਝ ਵਿਕਾਊ ਆ, ਤੇ ਮਗਰ ਜਿਹੜਾ ਹੈਗਾ ਨਾ ਇਹਦੇ ਮਿੱਤਰੋ, ਆਹ ਦੇਖ ਲਓ ਬੂਰਾ ਕੱਟਾ ਇਸ ਮੱਝ ਦੇ। ਬੜੇ ਚੰਗੇ ਕੱਦ ਕਾਠ ਵਾਲੀ ਮੱਝ ਆ ਮਿੱਤਰੋ। ਤੇ ਨਾ ਤੁਸੀਂ ਜਦੋਂ ਕੋਲੇ ਆਓਗੇ ਮੱਝ ਦੇ, ਤੇ ਕੱਦ ਕਾਠ ਨਾ ਜਿਹੜਾ ਹੈਗਾ ਮੱਝ ਦਾ, ਤੁਸੀਂ ਐਂ ਆਖੋਗੇ ਵੀ ਭਾਈ ਹਾਂ, ਕੱਦ ਕਾਠ ਤਾਂ ਜਿਹੜਾ ਮੱਝ ਦਾ ਹੈਗਾ ਨਾ ਪੂਰਾ ਡਬਲ ਆ ਗਿਆ। ਜਿਹੜੇ ਦੂਜੇ ਪਸ਼ੂ ਆ ਗਏ ਨਾ ਬਾਈ ਦੇ, ਮੈਂ ਉਹਨਾਂ ਤੇ ਵੀ ਇੱਕ ਵਾਰੀ ਨਾ ਕੈਮਰਾ ਲਾ ਦਾਂ। ਇੱਕ ਆ ਗਈ ਬਾਈ ਕੋਲੇ ਆਹ ਆਪਦੇ ਘਰ ਦੀ ਮੀਨੀ, ਤੇ ਇੱਕ ਦੋ ਆ ਗਈਆਂ ਉਧਰਲੇ ਪਾਸੇ, ਇੱਕ ਤਾਂ ਆ ਗਈ ਮੱਝ ਤੇ ਇੱਕ ਬੈਠੀ ਆ ਮਿੱਤਰੋ ਝੋਟੀ। ਤੇ ਇਹਦੀ ਨਾ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆਂ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਭਰਾ ਦੇ ਫਿੱਟ ਆਈ ਮੱਝ, ਉਹ ਬਾਈ ਦੇ ਘਰੇ ਆ ਜਾਓ ਮਿੱਤਰੋ। ਕਿਹੜੇ ਪਿੰਡ ਪਹੁੰਚੇ ਆ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਬਾਈ ਕੇਵਲ ਤੋਂ। ਆਈਂ ਬਾਈ ਕਰਾਂ ਕੇਵਲ। ਕੇਵਲ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਆ?
ਠੀਕ ਆ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਕੇਵਲ ਬਾਈ, ਫਿਰ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਬਾਈ ਆਪਣਾ ਜੱਜਲ ਆ ਗਿਆ।
ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ।
ਜੱਜਲ ਪਿੰਡ ਆਪਣਾ ਇਹ ਤਲਵੰਡੀ ਸਾਬੋ ਦੇ ਕੋਲੇ ਰਹਿ ਗਿਆ, ਹਨਾ?
ਤਲਵੰਡੀ ਸਾਬੋ ਤੋਂ 7 ਕਿਲੋਮੀਟਰ ਹੀ ਹੈ।
ਹਾਂ, ਤੇ ਇਧਰੋਂ ਨੇੜੇ ਰਹਿ ਗਿਆ ਰਾਮਾ ਮੰਡੀ।
ਰਾਮਾ ਰਹਿ ਗਿਆ, ਕਮਾਲੂ ਰਹਿ ਗਿਆ।
ਠੀਕ ਹੈ।
ਤੇ ਲਾਲੇ ਵਾਲਾ ਪਿੰਡ ਨੇੜੇ।
ਠੀਕ ਹੈ। ਅੱਛਾ ਕੇਵਲ ਬਾਈ, ਜਿਹੜੀ ਤੇਰੀ ਇਹ ਮੱਝ ਹੈ, ਇਹ ਕੋਈ ਵਪਾਰ ਵਾਲਾ ਕੰਮ ਤਾਂ ਨਹੀਂ ਘਰ ਦੀ ਮੱਝ ਆ ਗਈ।
ਹੈਗਾ? ਨਾ ਨਾ ਬਾਈ, ਆਪਣੇ ਘਰੂ ਮੈਂਸ ਹੈ। ਘਰੂ ਹੈ ਜੀ।
ਠੀਕ ਆ। ਅੱਛਾ ਕੇਵਲ ਬਾਈ, ਕਿੰਨਵਾਂ ਸੂਆ ਸੂਈ ਹੈ ਇਹ ਤੇਰੀ ਤੀਜਾ ਸੂਆ।
ਬਾਈ ਮੱਝ? ਤੀਜਾ ਸੂਆ ਸੂਈ ਹੈ। ਤੀਜਾ ਸੂਆ।
ਤੇ ਕਿੱਦੇ ਸੂਈ ਹੈ ਇਹ?
ਇਹ ਕੱਲ੍ਹ ਰਾਤ ਨੂੰ ਸੂਈ ਹੈ ਜੀ।
ਕੱਲ੍ਹ ਰਾਤ ਨੂੰ।
ਹਾਂਜੀ।
ਅੱਜ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਪੂਰਾ ਇੱਕ ਦਿਨ ਹੋ ਗਿਆ।
ਹਾਂਜੀ, ਇੱਕ ਦਿਨ ਹੋ ਗਿਆ, ਹਾਂਜੀ।
ਹਨਾ? ਤੇ ਦੂਜੇ ਸੂਏ ਦਾ ਇਹਦਾ ਤੂੰ ਕਿੰਨਾ, ਮਤਲਬ ਸਹੀ ਸਹੀ ਕਿੰਨਾ ਦੁੱਧ ਚੋਇਆ?
ਸਹੀ ਜੀ, 14 ਕਿਲੋ ਤੋਂ ਬਾਹਰ ਹੀ ਕੱਢਿਆ ਦੁੱਧ ਅਸੀਂ।
ਠੀਕ ਹੈ।
ਹਾਂ।
14 ਕਿਲੋ ਤੋਂ ਬਾਹਰ।
14 ਕਿਲੋ ਤੋਂ ਬਾਹਰ ਹੀ ਕੱਢਿਆ।
Very good.
ਹਾਂ।
ਯਾਰ ਹੁਣ ਤੈਨੂੰ ਐਂ ਦੱਸ ਦੇ ਵੀ ਕਿੰਨੇ ਕੁ ਦੀ ਆਸ ਲੱਗਦੀ ਵੀ ਐਤਕੀਂ ਵੀ ਇੰਨਾ ਦੁੱਧ ਪਾ ਦੂਗੀ?
ਇਹ ਜੀ ਪਿਛਲੇ ਸੂਏ ਤੋਂ ਵਧੂਗੀ, 16-17 ਲੀਟਰ ਤੋਂ ਤਾਂ ਦੇਊਗੀ ਇਹ।
ਠੀਕ ਹੈ।
ਹਾਂ।
ਯਾਰ ਕੱਦ ਕਾਠ ਹੀ ਬਹੁਤ ਆ ਕੇਵਲ।
ਹਾਂ, ਕੱਦ ਦੇ ਹਿਸਾਬ ਨਾਲ ਦੁੱਧ ਦੇਣਾ ਚਾਹੀਦਾ ਜੀ ਇਹਨੂੰ।
ਹਨਾ?
ਹਾਂ।
ਊਂ ਕੱਦ ਕਾਠ ਵੀ ਬਹੁਤ ਹੈ, ਜਿਵੇਂ ਹੁਣ ਤਾਂ ਮੰਨ ਕੇ ਚੱਲ ਗਏ ਵੀ ਜਮਾਂ ਤਾਜ਼ੀ ਸੂਈ ਹੈ।
ਹਾਂਜੀ।
ਹੁਣ ਤਾਂ ਬੌਲਾ ਬੂਲਾ ਵੀ ਦੇਖ ਇਹਦਾ ਨਿਕਲਿਆ ਹੋਊਗਾ, ਹਨਾ?
ਹਾਂਜੀ।
ਜਦੋਂ ਤਾਂ ਹੁੰਦੀ ਹੈ ਜਮਾਂ ਬੱਚਾ ਦਿੰਦਾ ਹੁੰਦਾ ਪਸ਼ੂ, ਉਦੋਂ ਤਾਂ ਹੁੰਦਾ ਫੁੱਲ ਬਣਿਆ।
ਹਾਂਜੀ, ਹਾਂਜੀ।
ਤੇ ਪਰ ਹੁਣ ਬੱਚਾ ਜਿਹੜਾ ਹੈਗਾ ਤੁਸੀਂ ਚੁੰਘਾਇਆ ਵੀ ਹੋਊਗਾ, ਕੱਢਿਆ ਵੀ ਹੋਊ।
ਹਾਂਜੀ, ਕੱਢਿਆ ਜੀ।
ਹਨਾ?
ਹਾਂਜੀ, ਕੱਢਿਆ।
ਤੇ ਫਿਰ ਉਹ ਤਾਂ ਹੁਣ ਲੇਵੇ ਦੇ ਹਿਸਾਬ ਨਾਲ ਜੱਜਮੈਂਟ ਭਰਾ ਲਾ ਲੈਣ।
ਹਾਂ ਜੀ, ਉਹ ਹਾਂ।
ਠੀਕ ਹੈ। ਤੇ ਲੈ ਮਾੜਾ ਜਿਹਾ ਨਾ ਮੈਥੋਂ ਘਬਰਾਉਂਦੀ ਆ ਮੱਝ, ਮਾੜਾ ਜਿਹਾ ਨੇੜੇ ਹੋ ਜਾ ਤੇ ਮੈਂ ਥੱਲੋਂ ਨਾ ਥਣ ਲੇਵੇ ਦੀ ਦਿਖਾ ਦਾਂ। ਲੈ ਵੀ ਥਣ ਲੇਵਾ ਤੁਸੀਂ ਚੈੱਕ ਕਰ ਲਓ, ਇਹ ਆਹ ਦੇਖ ਲਓ, ਥਣਾਂ ਥੁਣਾਂ ਦੀ ਜਿਹੜੀ ਹੈਗੀ ਹੈ ਨਾ, ਲੇਵਾ ਵੀ ਖੁੱਲ੍ਹਾ ਡੁੱਲ੍ਹਾ ਤਿਆਰ ਕੀਤਾ ਹੋਇਆ ਹਜੇ ਤਾਂ। ਆਹ ਦੇਖੋ, ਲੈ ਵੀ ਚੈੱਕ ਕਰ ਲਓ। ਲੈ ਕੇਵਲ ਖੋਲ੍ਹ ਬਾਈ ਕੇਰਾਂ ਫਿਰ। ਲੈ ਯਾਰ ਮੱਝ ਦਾ ਨਾ ਮਤਲਬ ਪੂਰੀ ਡਬਲ ਮੱਝ ਹੈ, ਛੋਟੀ ਮੰਨ ਕੇ ਨਾ ਇੱਥੇ ਆ ਜਾਓ ਤੁਸੀਂ। ਲੈ ਵੀ ਮਿੱਤਰੋ, ਹੁਣ ਨੋਟ ਕਰ ਲਓ, ਜਮਾ ਘਰੇਲੂ ਕਿਸਾਨ ਵੀਰ ਕੋਲੇ ਮੱਝ ਆ ਮਿੱਤਰੋ, ਬਾਹਲੇ ਵੱਡੇ ਕੱਦ ਕਾਠ ਵਾਲੀ ਮੱਝ ਹੈਗੀ। ਤੇ ਇੱਥੇ ਖੜ੍ਹਾ ਲਾ, ਕੋਈ ਗੱਲ ਨਹੀਂ ਕੇਵਲ ਬਾਈ, ਮੈਥੋਂ ਘਬਰਾਊਗੀ ਮੈਨੂੰ ਪਤਾ ਬਾਈ। ਲੇਵਾ ਤਾਂ ਤੇਰੀ ਮੱਝ ਦਾ ਹੁਣ ਵੀ ਪੂਰਾ ਦਿਖਾਈ ਦੇਈ ਜਾਂਦਾ, ਦੇਖੀ ਲੈ, ਆਹ ਦੇਖ ਲਓ, ਜਮਾਂ ਪਿਆ ਨਾ ਚੌੜਾ ਚੌੜਾ ਲੇਵਾ, ਤੇ ਥਣ ਥੁਣ ਚੈੱਕ ਕਰ ਲਓ। ਤੇ ਉੱਤੋਂ ਤੁਸੀਂ ਸਿੰਗਲ ਹੱਡੀ, ਕੇਵਲ ਬਈ ਬੰਨ੍ਹ ਦੇ ਕਰਾਂ ਇੱਧਰ, ਕੋਈ ਗੱਲ ਨਹੀਂ। ਲੈ। ਇਹ ਐ ਪਤਾ ਕੋਈ ਕਿਹੜੇ ਟੀਕੇ ਟੂਕੇ ਦੀ ਸੀ ਕਿ ਕੋਈ ਪਤਾ ਨਹੀਂ ਹੈਗਾ?
ਨਹੀਂ, ਟੀਕੇ ਦਾ ਨਹੀਂ ਬਾਈ ਪਤਾ, ਊਂ ਇਹਦੀ ਮਾਂ ਥੱਲੇ ਸੀਗਾ 20 ਲੀਟਰ ਦੁੱਧ।
ਅੱਛਾ।
ਹਾਂਜੀ।
ਅੱਛਾ, ਇਹਦੀ ਮਾਂ ਥੱਲੇ 20 ਲੀਟਰ?
ਹਾਂਜੀ, ਹਾਂਜੀ।
ਇਹ ਕੱਟੀ ਕਿਸੇ ਤੋਂ ਲੈਤੀ ਸੀ ਕੇਵਲ?
ਹਾਂ, ਪਿੰਡੋਂ ਹੀ ਲਈ ਸੀ ਕੱਟੀ, ਪਿੰਡ ਚੋਂ ਹੀ।
ਅੱਛਾ, ਪਿੰਡ ਚੋਂ ਕੱਟੀ ਲੈਤੀ ਸੀ ਇਹ?
ਹਾਂਜੀ, ਹਾਂ।
ਠੀਕ ਹੈ।
ਇਹਦੀ ਮਾਂ ਥੱਲੇ ਉਹਨੇ ਤੋਲਿਆ ਹੋਇਆ ਸੀ ਦੁੱਧ ਇਹਨਾਂ।
ਇਹਦੀ ਮਾਂ ਥੱਲੇ 20 ਲੀਟਰ?
ਹਾਂ, 20 ਲੀਟਰ ਤੋਲਿਆ ਹੋਇਆ ਸੀ।
ਠੀਕ ਹੈ। ਤੇ ਫਿਰ ਕੇਵਲ ਮੈਨੂੰ ਐਂ ਦੱਸ ਬਾਈ, ਰੇਟ ਕਿੰਨਾ ਕਰਤਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ?
ਹਾਂ।
ਫੋਨ ਨੰਬਰ ਆਪਾਂ ਜਿਹੜਾ ਹੈਗਾ ਇੱਧਰ ਮੁੰਡੇ ਦਾ ਦੇਵਾਂਗੇ।
ਹਾਂ, ਮੇਰੇ ਦੇ ਦੇ, ਕੋਈ ਨਹੀਂ।
ਠੀਕ ਹੈ, ਨੰਬਰ ਕਿੰਨਾ?
98881 37109।
98 881।
881। 37109।
37109।
ਹਾਂਜੀ।
ਮੈਨੂੰ ਐਂ ਦੱਸ ਕੇਵਲ, ਦੇਖ ਆਪਾਂ ਆ ਗਏ ਜ਼ਿਮੀਂਦਾਰ ਬੰਦੇ।
ਹਾਂਜੀ।
ਜ਼ਿਮੀਂਦਾਰ ਬੰਦਾ ਹੀ ਆਪਣੇ ਤੋਂ ਕੋਈ ਲੈ ਕੇ ਜਾਊ।
ਹਾਂਜੀ।
ਤੇ ਮੱਝ ਕਿਵੇਂ ਆ, ਮੈਨੂੰ ਐਂ ਦੱਸ।
ਬਹੁਤ ਵਧੀਆ ਮੱਝ ਹੈ ਜੀ ਇਹ। ਅਸੀਂ ਤਾਂ ਮਜਬੂਰੀ ਦੇ ਮਾਰੇ ਵੇਚਦੇ ਆ, ਇਹਦੀ ਮਾਂ ਢਿੱਲੀ ਕਰਕੇ ਘਰੇ।
ਹਾਂ।
ਮੈਥੋਂ ਪਸ਼ੂ ਸਾਂਭਦੇ ਨਹੀਂ ਇਕੱਲੇ ਤੋਂ।
ਅੱਛਾ।
ਤਾਂ ਵੇਚਦੇ ਆ ਅਸੀਂ।
ਤਾਂ ਵੇਚਦੇ ਹੋ।
ਹਾਂ।
ਠੀਕ ਹੈ, ਵੇਚਣ ਦਾ ਕਾਰਨ ਹੀ ਇਹ ਹੈ?
ਕਾਰਨ ਹੀ ਹੈ ਸਾਡਾ ਬਸ ਇਹ।
ਕੋਈ ਆਪਾਂ ਕਹਿ ਦਈਏ ਵੀ ਜੇ ਕੋਈ ਇਹ ਮਿਲਣ ਸਾਲ, ਮਤਲਬ ਕਿੰਨਾ ਚਿਰ ਮਿਲਦੀ ਹੈ?
ਇਹ ਜੀ 7.5 ਮਹੀਨੇ, 7.75 ਮਹੀਨੇ ਦੁੱਧ ਦਿੰਦੀ ਹੈ, ਇੱਕ ਬੱਚੇ ਦੀ ਮਿਲਦੀ ਹੈ ਨਾਲੇ।
ਅੱਛਾ।
ਹਾਂ, ਕੋਈ ਚਾਟ ਚੂਟ ਨਹੀਂ ਕਦੇ ਪਾਈ ਅਸੀਂ।
ਠੀਕ ਹੈ।
ਬੱਚੇ ਦੀ ਚੋਣੇ ਆ, ਮੈਂ ਗੜਬੀ ਗੜਬੀ ਉਹਦੇ ਉੱਤੇ ਆ ਜਾਂਦੀ ਹੈ ਇਹ।
ਠੀਕ ਹੈ।
ਹਾਂ।
ਵੀ ਉਹ ਗੱਲਬਾਤ ਹੈ ਨਹੀਂ।
ਨਾ ਨਾ, ਆ ਬਸ 3 ਮਹੀਨੇ ਬਾਅਦ, 2, 2.5 ਮਹੀਨੇ ਬਾਅਦ ਸਮਰ ਜਾਂਦੀ ਹੈ ਇਹ।
ਠੀਕ ਹੈ।
ਹਾਂ, ਤੇ ਉਦੋਂ ਮੁੜ ਕੇ 7.5 ਮਹੀਨੇ ਤਾਂ ਆਰਾਮ ਨਾਲ ਦੁੱਧ ਦੇਈ ਜਾਂਦੀ ਹੈ ਇਹ।
ਆਰਾਮ ਨਾਲ ਦਿੰਦੀ ਹੈ।
ਹਾਂ।
ਨਹੀਂ ਯਾਰ, ਤੇਰੀ ਮੱਝ ਜਿਹੜੀ ਹੈਗੀ ਹੈ ਨਾ,
ਇੱਕ 5 ਪੈਸਿਆਂ ਦਾ ਵੀ ਖੋਟ ਮੱਠ ਨਹੀਂ ਜੀ ਇਹਦੇ ਵਿੱਚ।
ਠੀਕ ਹੈ।
ਅਸੀਂ ਤਾਂ ਮਜਬੂਰੀ ਦੇ ਮਾਰੇ ਵੇਚਦੇ ਹਾਂ ਇਕੱਲੇ।
ਠੀਕ ਹੈ। ਤੇ ਰੇਟ ਫਿਰ ਬਾਹਲਾ ਤਾਂ ਨਹੀਂ ਹੁੰਦਾ ਕੋਈ?
ਨਹੀਂ ਨਹੀਂ, ਮਾ ਹਿਸਾਬ ਨਹੀਂ ਕਰਾਂਗੇ।
ਠੀਕ ਹੈ। ਲੋ ਵੀ ਮਿੱਤਰੋ, ਬਾਈ ਕੇਵਲ ਵੀ ਜਿਹੜਾ ਹੈਗਾ, ਆਪਾਂ ਤੁਹਾਨੂੰ ਨਾ ਬਾਈ ਤੋਂ ਜਾਣਕਾਰੀ ਸਾਰੀ ਲੈ ਲਈ। ਬਾਕੀ ਤਾਂ ਹੁੰਦੀ ਆ ਨਾ ਮਿੱਤਰੋ ਕਰਮਾਂ ਦੀਆਂ ਗੱਲਾਂ, ਹਨਾ? ਤੇ ਕਿਵੇਂ ਲੱਗੀ ਬਾਈ ਕੇਵਲ ਦੀ ਮੱਝ, ਦੱਸਿਓ ਜਰੂਰ ਤੁਸੀਂ ਤੇ ਕਮੈਂਟ ਜਰੂਰ ਕਰਿਓ। ਕੇਵਲ, ਮਾੜੀਆਂ ਜਿਹੀਆਂ ਧਾਰਾਂ ਨਾ ਮਾਰ ਕੇ ਦਿਖਾ ਦਈਏ।
ਮਾਰ ਦਿੰਦੇ ਬਾਈ, ਕੋਈ ਨਹੀਂ।
ਲੈ ਵੀ ਕੇਰਾਂ ਹੁਣ ਨਾ ਇਹ ਲਾਹਿਆ ਹੀ ਕੇਵਲ ਬਾਈ?
ਲਾ ਲਿਆ, ਲਾ ਲਿਆ ਬਾਈ।
ਹੈਂ?
ਹਾਂ, ਲਾ।
ਬੰਨ੍ਹ ਦੇ ਫਿਰ ਕੇਰਾਂ। ਲੈ ਵੀ ਆਹ ਦੇਖ ਲਓ ਵੀ ਬੱਚਾ ਬੁੱਚਾ ਜਿਹੜਾ ਹੈਗਾ ਚੰਗਾਇਆ ਹੈਗਾ।
ਬੰਨੀ ਗੱਗੇ।
ਇਹ ਯਾਰ ਥਣ ਦਾ ਜਿਹੜਾ ਹੈਗਾ ਨਾ ਸਾਈਜ਼ ਸੂਈਜ਼ ਦੇਖ ਲਓ ਤੁਸੀਂ ਜਿਹੜਾ। ਲੈ ਮਾਰ ਕੇਵਲਾ ਧਾਰਾਂ। ਲੈ ਵੀ ਧਾਰ ਧੂਰ ਚੈੱਕ ਕਰ ਲਿਓ ਹੁਣ ਕੇਰਾਂ ਗੌਰ ਨਾਲ। ਅੰਗੂਠੇ ਨਾਲ ਕੱਢਦਾ?
ਨਹੀਂ ਕੱਢਦਾ ਮੈਂ ਤਾਂ।
ਜਾ ਕੇਵਲਾ, ਆਏ ਹਾਏ ਹਾਏ ਹਾਏ। ਲੈ ਵੀ ਆਹ ਦੇਖ ਲਓ, ਧਾਰ ਅੰਗੂਠਿਆਂ ਨਾਲ ਸਹੀ ਨਹੀਂ ਪੈਂਦੀ ਹੁੰਦੀ ਕੇਵਲ ਬਾਈ।
ਹੂੰ।
ਹਾਂ, ਮੁੱਠੀ ਨਾਲ ਚੱਲੇ ਇਹਦਾ ਕੰਮ।
ਮੈਂ ਕਾਈ ਚੋਈ ਨਹੀਂ ਕਿਤੇ ਬਾਈ ਇਸ ਲੋਟ, ਮੈਂ ਐਵੇਂ ਕਹਿੰਦਾ।
ਅੱਛਾ, ਲੈ ਵੀ ਕੰਮ ਸਿਲਤ ਪੱਧਰ ਹੀ ਹੈ ਕੰਮ, ਧਾਰਾਂ ਧੂਰਾਂ ਦੇਖ ਲਓ। ਠੀਕ ਹੈ, ਦੂਜੀ ਚ ਮਾਰ ਹੁਣ, ਇਹ ਦੂਜੂ, ਹਾਂ, ਟੇਢੇ ਗੱਟ ਦਾ ਮਾਰ ਦੇ, ਚੱਲ ਕੋਈ ਗੱਲ ਨਹੀਂ। ਇਹ ਆ ਦੇਖੀ, ਤਾਂ ਮਾਰ ਦੇ।
ਮੈਂ ਚੋਣੇ ਆ ਹੁਣ।
ਇਹ ਆ ਲੈ। ਉਹ ਚਵਾਈ ਚੁਈ ਦੀ ਜਮਾ ਓਕੇ ਆ?
ਮਾਂ ਪੋਲੀ ਆ ਬਈ, ਜਮਾ ਭੂ ਕਰਕੇ।
ਲੈ ਵੀ ਆਹ ਦੇਖ ਲਓ, ਚਵਾਈ ਚਬੂਈ ਦੀ ਚੈੱਕ ਕਰ ਲਓ ਮਿੱਤਰੋ। ਮੱਝ ਦਾ ਕੱਦ ਕਾਠ ਹੀ ਬਾਹਲਾ ਯਾਰ ਤੇਰੀ ਦਾ। ਇਹਦਾ ਵੇਚਣ ਵਾਲੀ ਮੱਝ ਹੀ ਹੈ ਨਹੀਂ ਸੀ, ਬੱਚੇ ਬੁੱਚੇ ਪੂਰੇ ਟੌਪ ਦੇ ਪਾਉਂਦੀ, ਹਨਾ?
ਹਾਂ।
ਚੱਲ ਫਿਰ ਕੇਵਲ। ਚਲੋ ਵੀ ਇਹ ਬਾਈ ਕੇਵਲ ਕੋਲੇ ਜਿਹੜੀ ਮੱਝ ਸੀ ਆਪਾਂ ਦਿਖਾਤੀ ਤੁਹਾਨੂੰ, ਤੇ ਇੱਥੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਤੁਸੀਂ ਲੈ ਜਾ ਸਕਦੇ ਹੋ।